ਨਾਲ ਸੁਣੋ ਮੇਰੀ ਆਹ ਗੱਲ ਨੂੰ। ਮੈਂ ਇੱਕ ਪਿੰਡ 'ਚ ਗਿਆ, 20-25 ਮੁੰਡੇ ਬੈਠੇ, ਗੱਲ ਚੱਲ ਰਹੀ ਆ। ਇੱਕ ਮੁੰਡੇ ਨੇ ਗੱਲ ਸੁਣਾਈ, ਕਹਿੰਦਾ ਬਾਈ ਸਾਡੇ ਪਿੰਡ ਦਾ ਸਰਪੰਚ ਆ, ਕਹਿੰਦਾ ਮੇਰੇ ਕੋਲੇ ਆ ਕੇ ਰੋਣ ਲੱਗ ਗਿਆ। ਰੋਇਆ ਪਤਾ ਕਿਹੜੀ ਗੱਲ ਤੋਂ? ਕਹਿੰਦਾ ਉਹਨੇ ਆਪਦੀ 18 ਸਾਲ ਦੀ ਕੁੜੀ ਭਈਏ ਨਾਲ ਬਿਲਕੁਲ ਉੱਤੋਂ ਫੜ ਲਈ। ਕਹਿੰਦਾ ਜਦੋਂ ਮੇਰੇ ਕੋਲ ਆਇਆ ਨਾ ਤੇ ਮੈਨੂੰ ਇਹ ਕਿਹਾ ਵੀ ਤੂੰ ਰੋਨਾ ਕਿਉਂ ਆ, ਗੱਲ ਕੀ ਹੈ? ਕਹਿੰਦਾ ਮੇਰੇ ਨਾਲ ਆਹ ਕੁਛ ਹੋਇਆ ਜਾਂ ਧੱਕਾ ਹੋ ਗਿਆ। ਕਹਿੰਦਾ ਫਿਰ ਤੈਥੋਂ ਸਰਿਆ ਨਹੀਂ ਕੁਛ? ਉਹਦਾ ਜਵਾਬ ਪਤਾ ਕੀ ਸੀ? ਕਹਿੰਦਾ ਮੈਂ ਉਸ ਲੱਖ 1.25 ਲੱਖ ਬੰਦੇ ਨੂੰ, ਬਿਹਾਰੀ ਨੂੰ ਦੇਈ ਬੈਠਾ ਪਹਿਲਾਂ, ਮੈਨੂੰ ਐ ਮੇਰੇ ਪੈਸੇ ਨਾ ਡੁੱਬ ਜਾਣ। ਇਹ ਮਾਨਸਿਕਤਾ ਪੰਜਾਬੀਆਂ ਦੀ ਸੋਚ ਲਓ, ਇੱਥੇ ਖੜ ਗਏ ਆ, ਆਹ ਸੋਚ ਆ ਸਾਡੀ। ਉਹਨੂੰ ਆਪਦੀ ਇੱਜ਼ਤ ਨਾਲ, ਅਣਖ ਨਾਲ, 18 ਸਾਲ ਦੀ ਬੱਚੀ ਨਾਲ ਕੋਈ ਲਾਗ ਵਾਹ ਵਾਸਤਾ ਨਹੀਂ। ਉਹਨੂੰ ਇਹ ਲੱਗਿਆ ਵੀ ਜੇ ਮੈਂ ਕੁਝ ਬੋਲ ਪਿਆ, ਭੱਜ ਗਿਆ, ਮੇਰਾ ਲੱਖ 1.5 ਲੱਖ ਰੁਪਇਆ ਮੈਂ ਇਹਨੂੰ ਦੇਈ ਬੈਠਾ, ਉਹ ਮੇਰਾ ਲੈ ਕੇ ਭੱਜ ਜਾਊਗਾ। ਦੂਜੀ ਘਟਨਾ ਸੁਣੋ, ਉਸੇ ਪਿੰਡ ਦੀ ਘਟਨਾ ਹੈ। ਇੱਕ ਦੁਕਾਨਦਾਰ ਨੇ ਦੱਸੀ ਮੈਨੂੰ, ਕਹਿੰਦਾ ਬਾਈ ਇੱਥੋਂ ਆਹ ਬੀਹੀ ਆ, ਜਿਹੜੀ ਬੀਹੀ ਚ ਆਪਾਂ ਤੁਰੇ ਜਾਂਦੇ ਆ, ਕਹਿੰਦਾ ਇੱਥੋਂ ਚੌਥਾ ਪੰਜਵਾਂ ਘਰ ਹੈ। ਉਹਨੇ ਵੀ ਇੱਕ ਪ੍ਰਵਾਸੀ ਰੱਖਿਆ ਹੋਇਆ ਘਰੇ। ਕਹਿੰਦਾ ਮੈਥੋਂ ਉਹ ਆ ਕੇ ਨਾ, ਕਹਿੰਦਾ ਜਿਹੜੀਆਂ ਬੀਬੀਆਂ ਕੱਪੜੇ ਪਾਉਂਦੀਆਂ ਨੇ ਅੰਦਰੂਨੀ, ਉਹ ਲੈ ਕੇ ਗਿਆ ਇੱਕ ਵਾਰੀ ਤੇ ਕਹਿੰਦਾ ਮੈਂ ਜਦੋਂ ਦੂਜੀ ਵਾਰੀ ਸਮਾਨ ਇਹੋ ਜਿਹਾ ਲੈਣ ਆਇਆ ਤੇ ਮੈਂ ਪੁੱਛਿਆ ਵੀ ਤੂੰ ਕੀ ਕਰਨਾ ਇਹ? ਤੇਰਾ ਤਾਂ ਪਰਿਵਾਰ ਹੀ ਹੈ ਨਹੀਂ, ਨਾ ਤੂੰ ਵਿਆਹਿਆ, ਨਾ ਤੇਰੇ ਘਰ ਵਾਲੀ ਹੈ ਇੱਥੇ ਕੋਈ। ਕਹਿੰਦਾ ਹੱਸ ਕੇ ਤੁਰ ਗਿਆ, ਜਵਾਬ ਨਹੀਂ ਦਿੱਤਾ। ਕਹਿੰਦਾ ਫੇਰ ਆਇਆ ਮਹੀਨੇ 2 ਮਹੀਨੇ ਬਾਅਦ, ਕਹਿੰਦਾ ਮੈਂ ਬਿਠਾ ਲਿਆ। ਕਹਿੰਦਾ ਮੈਂ ਪਿਆਰ ਨਾਲ ਪੁੱਛਿਆ ਵੀ ਇਹ ਕਾਹਦੀ ਖਾਤਰ? ਕਹਿੰਦਾ ਸਰਦਾਰਨੀ ਖਾਤਰ ਲੈ ਕੇ ਚੱਲਿਆ। ਤੀਜੀ ਗੱਲ ਸੁਣ ਲਓ, ਲੋਕ ਸਭਾ ਦੀਆਂ ਵੋਟਾਂ ਸੀਗੀਆਂ। ਮੈਂ ਕਿਸੇ ਬੰਦੇ ਦੇ ਘਰੇ ਗਿਆ, ਬਹੁਤ ਵੱਡਾ ਪਰਿਵਾਰ, ਕਾਫੀ ਤਕੜਾ ਬੰਦੇ ਦਾ ਤਾਮਝਾਮ ਸੀਗਾ। ਚਾਹ ਧਰ ਲਈ ਬਾਈ ਨੇ, ਵੋਟਾਂ ਖਾਤਰ ਗਏ ਸੀ, ਚਾਹ ਬਣਾ ਲਈ, ਲੈ ਕੇ ਇੱਕ ਪ੍ਰਵਾਸੀ ਚਾਹ ਧਰਨ ਆ ਗਿਆ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਬਾਈ ਇਹ ਕਿਵੇਂ? ਕਹਿੰਦਾ ਬਾਈ ਇਹ ਆਪਣੇ ਪਿਛਲੇ 15 ਸਾਲ ਤੋਂ, 16 ਸਾਲ ਤੋਂ ਕੰਮ ਕਰਦਾ ਹੈ। ਉਸ ਬੰਦੇ ਦੇ ਘਰੇ ਦੋ ਮੁਟਿਆਰਾਂ ਕੁੜੀਆਂ ਸੀ। ਉਹਨੂੰ ਮੈਂ ਕਿਹਾ, ਬਾਈ ਅੱਗ ਦੇ ਕੋਲੇ ਘਿਓ ਨਹੀਂ ਰੱਖੀਦਾ, ਤੇਰੇ ਘਰੇ ਦੋ ਮੁਟਿਆਰਾਂ ਕੁੜੀਆਂ, ਤੂੰ ਚੁੱਲ੍ਹੇ ਤੇ ਬੰਦਾ ਚੜ੍ਹਾਈ ਫਿਰਦਾ ਹੈ। ਉਹਨੇ ਮੈਨੂੰ ਪਤਾ ਕੀ ਕਿਹਾ? ਨਹੀਂ ਬਾਈ, ਬੜਾ ਭਰੋਸੇ ਵਾਲਾ, ਬਹੁਤ ਯਕੀਨ ਵਾਲਾ, ਬੜਾ ਇਮਾਨਦਾਰ ਹੈ। ਸਾਡੇ ਲੋਕਾਂ ਨੇ, ਗੁੱਸਾ ਨਾ ਕਰਿਓ, ਇਹ ਸੋਚ, ਤੁਸੀਂ ਨਿਰਭਰ ਹੋ ਗਏ ਇਹਨਾਂ ਲੋਕਾਂ ਤੇ। ਤੁਹਾਨੂੰ ਐਂ ਲੱਗਦਾ ਸਾਥੋਂ ਕੰਮ ਨਹੀਂ ਹੋਣਾ। ਤੁਸੀਂ ਇਹਨਾਂ ਨੂੰ ਖੇਤਾਂ ਚੋਂ, ਆਪਣੀਆਂ ਮੋਟਰਾਂ ਤੋਂ ਚੁੱਲ੍ਹਿਆਂ ਤੇ ਲਿਆਂਦਾ। ਹੁਣ ਪਤਾ ਤੁਸੀਂ ਕੀ ਕਹਿੰਦੇ ਹੋ? ਜਾਂਦੇ ਘਰੋਂ ਆਪ ਨਿਕਲ ਜਾਂਦੇ ਹੋ, ਲੈ ਰਾਮੂ, ਆਹ ਸਰਦਾਰਨੀ ਨਾਲ ਨਾ ਕੱਪੜੇ ਧਵਾ ਦੀਂ, ਸੁਕਾ ਦੀਂ, ਆਹ ਗੋਹਾ ਕੂੜਾ ਕਰਾ ਦੀਂ, ਆਹ ਕੰਮ ਕਰਾ ਦੀਂ, ਉਹ ਕੰਮ ਕਰਾ ਦੀਂ। ਤੇ ਫਿਰ ਉਦੂੰ ਬਾਅਦ ਪਤਾ ਹੁੰਦਾ ਕੀ ਹੈ ਤੁਹਾਨੂੰ। ਹੁਣ ਇਹ ਮੇਰੀਆਂ ਗੱਲਾਂ ਤੁਹਾਨੂੰ ਐਂ ਲੱਗਣਗੀਆਂ ਬਿਓ ਵਰਗੀਆਂ ਕੌੜੀਆਂ।